ਹਾਂਜੀ ਗਾਇਸ, ਤੁਹਾਡਾ ਸਵਾਗਤ ਜੀ LOVEPREET SIDHU vlogger channel ਦੇ ਵਿੱਚ। ਅੱਜ ਤੁਹਾਨੂੰ ਰੋਟਾਵੇਟਰ ਵਿਖਾਉਂਦੇ ਆ, ਦੇਖ ਸਕਦੇ ਹੋ। ਦੇਖ ਸਕਦੇ ਹੋ ਰੋਟਾਵੇਟਰ ਚੱਲਦਾ ਪਿਆ। ਦੇਖ ਸਕਦੇ ਹੋ ਜਗ੍ਹਾ ਕਿੰਨੀ ਬਰੀਕ ਕਰੀ ਜਾਈ ਜਾਂਦਾ ਨਾਲ ਦੀ ਨਾਲ। ਹਜੇ ਇੱਕ ਵਾਰ ਮਾਰਿਆ, ਦੂਜੀ ਵਾਰ ਮਾਰਿਆ ਪਿਆ ਯਾਰ, ਦੇਖ ਸਕਦੇ ਹੋ। ਦੇਖ ਸਕਦੇ ਹੋ, ਜਿਵੇਂ ਤੁਸੀਂ ਦੇਖ ਲਿਆ ਰੋਟਾਵੇਟਰ ਚੱਲਦਾ, ਅਸੀਂ ਲਿਆਂਦਾ ਸੀ, ਤੁਸੀਂ ਦੇਖ ਸਕਦੇ ਹੋ।
ਰਿਸ਼ਤੇਦਾਰਾਂ ਦਾ ਸੀ, ਮੈਂ ਕਿਹਾ ਵੀਡੀਓ ਬਣਾ ਲਈਏ, ਨਾਲੇ ਕਲਿੱਪ ਬਣ ਜੂਗੀ ਆਪਣੀਆਂ। ਬਾਕੀ ਜਗ੍ਹਾ ਵੇਖੋ ਜੀ, ਇੱਕ ਵਾਰ 'ਚ ਹੀ ਹੈ ਜੀ, ਇੱਕ ਵਾਰੀ। ਇੰਨੀ ਜਗ੍ਹਾ ਅੱਗੇ ਟਰੈਕਟਰ ਨਾਲ ਵਾਹੁੰਦੇ ਹੁੰਦੇ ਸੀ, ਹੁਣ ਟਰੈਕਟਰ ਦਾ ਵੀ ਖਹਿੜਾ ਛੁੱਟਿਆ। ਹੁਣ ਦੇਖਦੇ ਐ ਪੂਰੀ ਵਧੀਆ ਬਰੀਕ ਸਕਦੇ, ਇੱਕ ਵਾਰ ਵਿੱਚ ਮਿੱਟੀ ਵੇਖੋ ਕਿੰਨੀ ਬਰੀਕ ਕਰ ਦਿੰਦਾ। ਬਾਕੀ ਦੋ ਦਿਨਾਂ ਨੂੰ ਮਾਰਾਂਗੇ ਹੁਣ। ਦੇਖੋ ਮਿੱਟੀ ਵੇਖੋ ਜੀ, ਇੱਕ ਵਾਰ ਵਿੱਚ ਬਰੀਕ ਕਰ ਦਿੰਦਾ। ਇਹ ਮੈਂ ਸਿਕਸਟੀ ਥ੍ਰੀ ਸੀਸੀ ਦਾ ਹੁੰਦਾ ਇੰਜਣ ਇਹ ਨਾ, ਦੇਖੋ ਕਿੰਨੀ ਵਧੀਆ ਬਣਾ ਦਿੰਦਾ। ਮੈਂ ਚੱਕ ਲੱਗ ਜੀ ਵਿਖਾ ਦੇਣਾ ਤੁਹਾਨੂੰ। ਇੱਥੇ ਲਿਖਿਆ ਸਿਕਸਟੀ ਏਟ ਸੀਸੀ ਦਾ ਇੰਜਣ ਆ, ਦੇਖ ਸਕਦੇ ਹੋ। ਮੈਂ ਥ੍ਰੀ ਕਹੀ ਜਾਂਦਾ ਜੀ। ਦੇਖ ਸਿਕਸਟੀ ਏਟ ਸੀਸੀ, ਪੂਰਾ ਜਾਨ ਇਹ 'ਚ ਇੰਜਣ 'ਚ। ਤੇ ਮਿੱਟੀ ਇੱਕ ਵਾਰ ਚ ਬਰੀਕ ਕਰੀ ਜਾਈ ਜਾਂਦਾ। ਬਾਕੀ ਸ਼ਾਮ ਨੂੰ ਮਾਰਾਂਗੇ ਇਹ 'ਚ। ਭਰਾ ਦੇਖ ਸਕਦੇ ਐ ਡੈਡੀ ਨੇ ਚਲਾਇਆ ਸੀ ਹੁਣੇ, ਬਸ ਗਿਆ, ਉਹ ਘਰੇ ਗਿਆ ਸੀ। ਇੱਕ ਵਾਰੀ ਹੁਣ ਇੱਥੇ ਹੀ ਰਹਿਣ ਦਿੰਦੇ ਹਾਂ, ਸ਼ਾਮ ਨੂੰ ਮਾਰ ਕੇ ਫੇਰ ਲੈ ਕੇ ਜਾਵਾਂਗੇ ਇਹਨੂੰ। ਥੋੜ੍ਹੀ ਜਿਹੀ ਮਿੱਟੀ ਵਧੀਆ ਹੋਵੇਗੀ, ਬਰੀਕ ਹੋਵੇਗੀ, ਫੇਰ ਲੈ ਕੇ ਜਾਵਾਂਗੇ। ਚੈੱਕ ਕਰੋ ਜੀ, ਇੰਨੇ ਦਿਨ ਵਲੋਗ ਨਹੀਂ ਆਇਆ ਸੀ, ਬਸ ਇਸੀ ਕਾਰਨਾਂ ਕਰਕੇ ਨਹੀਂ ਆਇਆ ਸੀ। ਆਪਾਂ ਰੋਟਾਵੇਟਰ ਜੇ ਲੈਣ ਗਈ ਸੀ, ਟਾਈਮ ਜਿਹਾ ਨਹੀਂ ਲੱਗਾ ਵਿੱਚ ਵਲੋਗ ਬਣਾਉਣ ਦਾ। ਤੇ ਹੁਣ ਤਾਂ ਆਪਾਂ ਟੈਸਟਿੰਗ ਦਾ ਵਲੋਗ ਲਿਆਂਦਾ। ਜਿਵੇਂ ਇਹ 'ਚ ਮੂਲੀਆਂ ਸੀ, ਇਹ 'ਚ ਸਾਰੇ ਇਹ 'ਚ ਵੀਹ ਦਸ ਫੁੱਟਾਂ 'ਤੇ ਮੂਲੀਆਂ ਸੀ, ਸਾਰੀਆਂ ਪੱਟ ਕੇ ਮਾਂ ਜਗ੍ਹਾ ਵਧੀਆ ਬਣਾਤੀ ਜੀ। ਵੇਚਣ ਵਾਲਾ ਆਇਆ ਸੀ, ਭਾਂਡੇ ਲਏ ਸੀ ਥੋੜ੍ਹੇ ਮੋਟੇ। ਬਾਕੀ ਚੱਲਦੇ ਹਾਂ ਉੱਥੇ ਰੋਟਾਵੇਟਰ ਕੋਲ, ਥੋੜ੍ਹੇ ਪੱਧਰ ਕਰਕੇ ਤੇ ਉਹਨੂੰ ਪੱਧਰ ਕਰਕੇ ਤੇ ਮਾਰੀਏ ਉਹ 'ਚ ਰੋਟਾਵੇਟਰ ਤੇ ਬਾਕੀ ਬਣਾਈਏ ਉਹਨੂੰ ਜਗ੍ਹਾ। ਉਹ ਚਲਾਵਾਂ, ਵੇਖਦੇ ਹਾਂ ਭਿੰਡੀ ਲਾਈਏ ਕਿ ਤੋਰੀਆਂ ਕੱਦੂ ਦਾ ਲਾਈਏ। ਬਾਕੀ ਉਹ 'ਚ ਮੇਰੀ ਇੱਕ ਹੋਰ ਸਲਾਹ ਹੈ, ਮੱਕੀ ਲਾਈਏ ਆਪਾਂ ਉਹ 'ਚ ਛੱਲੀਆਂ ਵਾਸਤੇ। ਬਾਕੀ ਵੇਖਦੇ ਹਾਂ, ਜਿਵੇਂ ਕਿ ਪਲਾਨ ਬਣਦਾ ਉਵੇਂ ਆਪਾਂ ਕਰਾਂਗੇ। ਹੁਣ ਵੇਖੋ ਸੁੱਕ ਗਈ ਜਮਾਂ, ਬਣ ਗਈ ਮਿੱਟੀ। ਉਹ ਇੱਥੇ ਤਰਪਾਲ ਹੀ ਮਾਰਤੀ ਸੀ ਮੈਂ, ਤਰਪਾਲੀ ਮਾਰਨਾ ਵਧੀਆ ਜੀ ਹੋ ਜਾਂਦਾ ਬਣ ਦਾ, ਤਾਂ ਮੈਂ ਮਾਰਤੀ। ਬਾਕੀ ਮੂਲੀਆਂ ਸੀ ਇਹ 'ਚ ਵਾਹਣ 'ਚ। ਇੱਥੇ ਸਲਗਮ ਤੇ ਹੋਰ ਸਬਜ਼ੀ ਆ, ਇਹਨੂੰ ਬਾਅਦ 'ਚ ਪਾਵਾਂਗੇ। ਆਹ ਸਰੋਂ ਤੁਹਾਨੂੰ ਦਿਖਾ ਦਿੰਦਾ, ਸਰੋਂ ਦੇ ਦਾਣੇ ਤਾਂ ਬਣਨ ਲੱਗ ਗਏ, ਚੈੱਕ ਕਰੋ।
ਸਰੋਂ ਮਨ ਲੱਗ ਗਈ ਬਸ ਕਰਤੀ ਪੱਧਰ ਜਿੰਦੇ ਨਾਲ, ਹੱਥਾਂ ਦੇ ਨਾਲ, ਤੇ ਕਰਨ ਲੱਗਾ ਸਟਾਰਟ। ਵੀਰਾ ਮਾਰੂਗਾ ਹੁਣ ਰੋਟਾਵੇਟਰ। ਆਪਣਾ ਕੰਮ ਹੈ ਵੀਡੀਓ ਬਣਾਉਣਾ, ਆਪਾਂ ਵੀਡੀਓ ਬਣਾਉਂਦੇ ਆ। ਮੈਂ ਵੀ ਮਾਰੀ ਸੀ, ਭਰਾ ਮਾਰੂਗਾ ਹੁਣ। ਤੇ ਇਹ ਕਿੰਨੀ ਸਪੀਡ 'ਚ ਚੱਲਦਾ ਪਿਆ ਰੋਟਾਵੇਟਰ, ਪੂਰਾ ਵਧੀਆ ਚੱਲਦਾ ਪਿਆ ਰੋਟਾਵੇਟਰ। ਬੰਦੇ ਨੂੰ ਥਕਾ ਦਿੰਦਾ ਫੁੱਲ ਜ਼ਿਆਦਾ, ਕਿਉਂਕਿ ਸਪੀਡ ਇੰਨੀ ਬਹੁਤ ਜ਼ਿਆਦੀ ਆ, ਬੰਦਾ ਥੱਕ ਜਾਂਦਾ ਚਲਾਉਂਦਾ ਚਲਾਉਂਦਾ ਇਹਨੇ ਵਿੱਚ। ਭਰਾ ਥੱਕ ਗਿਆ ਲੱਗਦਾ। ਬਾ ਇੱਕ ਗੇੜਾ ਰਹਿ ਗਿਆ ਆਖਰੀ, ਫਿਰ ਬਸ ਘਰਾਂ ਵਾਲੇ ਲੈ ਕੇ ਜਾਂਦੇ ਆ ਇਹਨੂੰ। ਬਾਕੀ ਹੁਣ ਮੈਂ ਚਲਾਉਣਾ, ਤੁਹਾਨੂੰ ਦਿਖਾਉਣਾ। ਬਾ ਗੇੜੇ ਆਖਰੀ ਗੇੜੇ।
ਬੰਦੇ ਫੁੱਲ ਥਕਾ ਦਿੰਦਾ, ਦੇਖ ਸਕਦੇ ਹੋ। ਬਣਾਤਾ ਭਗਵਾਨ ਪੂਰਾ, ਸਾਹ ਫੁੱਲ ਛੱਡਦਾ ਪਿਆ। ਅਜੇ ਬਸ ਦੋ ਤਿੰਨ ਗੇੜੇ ਲਾਏ ਆ। ਬਸ ਘਰਾਂ ਲੈ ਕੇ ਚੱਲਦੇ ਇਹਨੂੰ, ਉੱਥੇ ਜਾ ਕੇ ਵਿਖਾਉਣਾ ਤੁਹਾਨੂੰ। ਜੀ ਗਾਇਸ, ਅੱਜ ਦੀ ਵੀਡੀਓ 'ਚ ਇੰਨਾ ਸੀ। ਜੇ ਵਧੀਆ ਲੱਗਦੀ, ਲਾਈਕ, ਸਬਸਕ੍ਰਾਈਬ। ਧੰਨਵਾਦ।